ਮਹਾਂ ਜੋ ਡੀਜੀਪੀ ਸਾਹਿਬ ਪੰਜਾਬ ਡੀਜੀਪੀ ਸਾਹਿਬ ਰੇਲਵੇ ਦੇ ਜੀ ਦੀ ਹਦਾਇਤਾਂ ਤੇ ਅਸੀਂ ਟੈਕਿੰਗ ਕਰ ਰਹੇ ਹਾਂ ਹਰ ਸਟੇਸ਼ਨ ਤੇ ਅਸੀਂ ਪਹੁੰਚੇ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਸਾਡਾ ਪੂਰਾ ਸਾਥ ਦੇਣਗੇ ਜੇ ਕੋਈ ਕੋਈ ਸ਼ਕਤੀਪੂਰਨ ਚੀਜ਼ ਮਿਲਦੀ ਤਾਂ ਪੁਲਿਸ ਨੂੰ ਦਿਵਾ ਦੇਣ ਪਿਛੇ ਅਸੀਂ ਲੁਧਿਆਣਾ ਚੇਨ ਕਰਦੇ ਸਾਂ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕਿ ਐਮਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਮੁਰਜਬ ਸੀ ਜਿਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਫੜ ਕੇ ਫਿਰ ਸਾਨੂੰ ਫੀਮ ਵੀ ਪ੍ਰਾਪਤ ਹੋਈ ਲੁਧਿਆਣਾ ਪਠਾਨਕੋਟ ਤੇ ਇਸ ਕਰਕੇ ਅਸੀਂ ਡਰਗਸ ਬੰਦੀ ਤੇ ਅਸਲੇ ਸੰਬੰਧੀ ਅਸੀਂ ਨਿਯਾਗ ਅਸਲੇ ਸੰਬੰਧੀ ਸੱਤਵੇਂ ਚਲਾ ਰਹੇ ਸਰ ਇਹ ਅੰਦਰ ਸਟੇਸ਼ਨ ਤੇ ਕੋਈ ਚੈਕਿੰਗ ਕੀਤੀ ਜੀ ਕੋਈ ਇਤਨਾ ਦੀ ਚੀਜ਼ ਮਿਲੀ ਹੈ ਜਰਾ ਤੁਸੀਂ ਇਹ ਕੋਈ ਇਤਨਾ ਦੀ ਸਰ ਚਾਈ ਟਲ ਰਹੀ ਹੈ ਜੀ 3 ਵਜੇ ਤੱਕ ਚੈਕਿੰਗ ਚਲਣੀ ਸਾਡੀ ਨਹੀਂ ਤਾਂ ਵੀ ਕੁਝ ਨਾ ਕੁਝ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਜਾਂ ਕੋਈ ਬੈਗ ਮਿਲ ਜਾਂਦਾ ਆ ਕਿ ਉਹ ਉਸ ਨੂੰ ਵਾਪਸ ਹੀ ਕਰ ਦੇਣ ਤੇ ਬਾਕੀ ਉਲਟੀ ਹੁੰਦੀ ਹੈ ਜੇ ਕੋਈ ਪਾਕੇ ਲੇ ਨੂੰ ਕਿਸੇ ਨਾਲ ਬੰਨੋ 19 ਨੰਬਰ ਤੇ ਕੋਈ ਤੁਹਾਨੂੰ ਚੀਜ਼ ਮਿਲਦੀ ਹੈ ਲਵਾਰਸਟਰੀ ਚੀਜ਼ ਮਿਲਦੀ ਤੇ ਪੁਲਿਸ ਨੂੰ ਵੀਆਰਪੀ ਨੂੰ ਬੁਲਾ ਦੇਣ ਜੇ ਕੋਈ ਮੋਬਾਈਲ ਮਿਲਦਾ ਤਾਂ ਤਰਾ ਦੇ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਦੇਲ ਜਾਊਗਾ ਪਰਚਾ ਦਰਜ ਹੋਊਗਾ ਸਰ ਆ ਜਿਹੜੀ ਚੈਕਿੰਗ ਆ ਪੰਜਾਬ ਪਰ ਸਾਰੇ ਰੇਲਵੇ ਸਟੇਸ਼ਨਾਂ ਤੇ ਕੀਤੀ ਜਾ ਰਹੀ ਹੈ ਹਾਂ ਸਾਰੇ ਰੇਲਵੇ ਸਟੇਸ਼ਨਾਂ ਤੇ ਹੈ ਫੈਸਿਲੀਟੀ ਹੈ ਜੇ ਕਹਿੰਦਾ ਸਰ ਇਹ ਕੰਟੀਨਿਊ ਟੂ ਇਲੈਕਟ੍ਰੋ ਰੈਗੂਲਰ ਹੈ ਇਸ ਤਰ੍ਹਾਂ ਤੇ